ਉਦਮ ਕਰੇ ਭਲਕੇ ਪਰਵਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਦਮ ਕਰੇ ਭਲਕੇ ਪਰਵਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਗੁਰੂ ਸਾਜੀ ਨਵਾਜੀ, ਗੁਰ ਪਿਆਰੀ, ਗੁਰ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਜੋ ਅੰਮ੍ਰਿਤ ਵੇਲਾ ਮਾਲਕ ਨੇ ਕਿਰਪਾ ਕੀਤੀ ਹੈ, ਆਪ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਕਲਯੁਗ ਜੀਵਾਂ ਨੂੰ ਸਾਨੂੰ ਹੁਕਮਨਾਮੇ ਬਖਸ਼ੇ ਨੇ, ਉਪਦੇਸ਼ ਬਖਸ਼ੇ ਨੇ। ਤਾਂ ਗੁਰੂ ਪਿਆਰਿਓ, ਸਾਨੂੰ ਜ਼ਰੂਰੀ ਹੈ ਕਿ ਅੰਮ੍ਰਿਤ ਵੇਲਾ ਜੋ ਸੰਭਾਲਦੇ ਹੋਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਈਏ ਔਰ ਆਪਣਾ ਆਵਾਗਮਨ ਭਾਵ ਜਨਮ ਮਰਨ ਕੱਟਣ ਦੀ ਕੋਸ਼ਿਸ਼ ਕਰੀਏ। ਤਾਂ ਗੁਰੂ ਪਿਆਰਿਓ, ਆਓ ਅੱਜ ਦੀਆਂ ਜੇ ਆਪਾਂ ਵਿਚਾਰਾਂ ਨੇ ਜੋ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜੋ ਆਪਾਂ ਪੰਕਤੀਆਂ ਉਚਾਰੀਆਂ ਨੇ, ਉਦਮ ਕਰੇ ਭਲਕੇ ਪਰਵਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਇਸ ਪੰਕਤੀ ਦੀਆਂ ਵਿਚਾਰਾਂ ਮੇਰਾ ਮਾਲਕ ਆਪ ਹੀ ਕਰਾ ਲੇ। ਇਸ ਤੋਂ ਉਪਰੰਤ ਗੁਰੂ ਪਿਆਰਿਓ, ਪਹਿਲਾਂ ਆਪਾਂ ਗੁਰੂ ਸਾਹਿਬ ਤੋਂ ਆਗਿਆ ਲੈ ਲਈਏ। ਦੋਨੇ ਹੱਥ ਜੋੜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਆਪਾਂ ਨੂੰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਇਸ ਮਨੁੱਖਤਾ ਨੂੰ ਸਮਝਾ ਰਹੇ ਨੇ, ਇਸ ਮਨੁੱਖਤਾ ਨੂੰ ਸਮਝਾਉਣਾ ਕਰਦੇ ਨੇ ਕਿ ਉਦਮ ਕਰੇ। ਉਦਮ ਦਾ ਭਾਵ ਹੈ ਕਿ ਹਰ ਰੋਜ਼, ਹਰ ਰੋਜ਼ ਉਦਮ ਕਰੇ, ਹਰ ਰੋਜ਼ ਉਪਰਾਲਾ ਕਰੇ, ਕੋਸ਼ਿਸ਼ ਕਰੇ। ਬਾਕੀ ਖੇਡ ਸਾਰੀ ਮਾਲਕ ਦੇ ਹੱਥ 'ਚ। ਵੈਸੇ ਤਾਂ ਉਦਮ ਵੀ ਆਪਣੇ ਹੱਥ ਨਹੀਂ ਹੈ, ਉਦਮ ਕਰਨਾ ਵੀ ਆਪਣੇ ਹੱਥ ਨਹੀਂ ਹੈ ਗੁਰੂ ਪਿਆਰਿਓ, ਕਿਉਂਕਿ ਜੇ ਮੇਰਾ ਮਾਲਕ ਸਾਨੂੰ ਸਵਾਸ ਦੇਗਾ ਹਰ ਰੋਜ਼, ਫੇਰ ਹੀ ਅਸੀਂ ਚੱਲ ਫਿਰ ਸਕਦੇ ਹਾਂ। ਲੇਕਿਨ ਜਦੋਂ ਗੁਰਬਾਣੀ ਪਿਤਾ ਪਰਮਾਤਮਾ ਸਾਨੂੰ ਉਦਮ ਕਰਨ ਵਾਸਤੇ ਕਹਿ ਰਿਹਾ ਹੈ, ਤਾਂ ਜ਼ਰੂਰੀ ਹੈ ਕਿ ਸਾਨੂੰ ਉਪਰਾਲਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਭਲੇ ਹੁਣ ਮੌਸਮ ਖਰਾਬ ਹੈ, ਬਰਸਾਤ ਚੱਲ ਰਹੀ ਹੈ, ਇਹੀ ਤਾਂ ਇੱਕ ਸਾਡੇ ਸਾਹਮਣੇ ਇਮਤਿਹਾਨ ਹੈ, ਪਰਚਾ ਹੈ। ਇਹਨਾਂ ਪਰਚਿਆਂ ਦੇ ਵਿੱਚ ਹੀ ਪਾਸ ਹੋਣਾ ਅਸੀਂ ਗੁਰੂ ਪਿਆਰਿਓ। ਇਸ ਤਰ੍ਹਾਂ ਦੇ ਮੌਸਮ ਡਰਾਵਨੇ ਚੱਲਦੇ ਰਹਿੰਦੇ ਨੇ, ਉਹ ਇਹ ਸਾਰੀ ਮਾਲਕ ਦੇ ਹੱਥ ਖੇਡ ਆ, ਪਰ ਆਪਾਂ ਸਤਿਗੁਰਾਂ ਦੇ ਭਾਣੇ ਦੇ ਵਿੱਚ, ਰਜ਼ਾ ਦੇ ਵਿੱਚ ਰਹਿਣਾ। ਜੋ ਆਪਾਂ ਦੇਖ ਰਹੇ ਹਾਂ, ਜੋ ਇਹ ਬਰਸਾਤ ਨੇ, ਪਾਣੀ ਨੇ ਜੋ ਕਹਿਰ ਮਚਾ ਰੱਖਿਆ ਹੈ, ਇਹ ਵੀ ਮਾਲਕ ਦੀ ਰਜ਼ਾ ਦੇ ਅੰਦਰ ਹੈ। ਮਾਲਕ ਦੀ ਰਜ਼ਾ ਦੇ ਅੰਦਰ ਆਪਾਂ ਕਿਉਂ ਕਹਿ ਰਹੇ ਹਾਂ ਗੁਰੂ ਪਿਆਰਿਓ ਕਿ ਇਹ ਇਨਸਾਨ ਜੋ ਉਹਦੇ ਕੁਦਰਤ ਦੇ ਬਣਾਏ ਹੋਏ ਜੋ ਸਿਸਟਮ ਹੈ, ਉਹਨੂੰ ਬਰਬਾਦ ਕਰ ਰਿਹਾ ਹੈ। ਇਹ ਇਨਸਾਨ ਜੋ ਕੁਦਰਤ ਦੇ ਬਣਾਏ ਹੋਏ ਚੀਜ਼ਾਂ ਨੇ, ਆਪਾਂ ਇਉਂ ਕਹਿ ਲਈਏ ਕਿ ਉਹਦੇ ਨਾਲ ਛੇੜਛਾੜ ਕਰ ਰਿਹਾ ਹੈ। ਤਾਂ ਇਸ ਤਰ੍ਹਾਂ ਦੇ ਜੋ ਭਿਆਨਕ ਸਮੇਂ ਆਉਂਦੇ ਨੇ, ਇਸ ਤੋਂ ਪਹਿਲਾਂ ਵੀ ਆਏ ਨੇ, ਜਿਸ ਤਰ੍ਹਾਂ ਕਰੋਨਾ ਆਇਆ ਸੀ, ਇਹ ਵੀ ਇੱਕ ਕਹਿਰ ਹੈ ਜੋ ਆਪਾਂ ਦੇਖ ਰਹੇ ਹਾਂ। ਤਾਂ ਗੁਰੂ ਪਿਆਰੇ, ਉਹਦੇ ਭਾਣੇ ਦੇ ਵਿੱਚ ਹੀ ਆਪਾਂ ਰਹਿ ਕੇ ਉਹਦਾ ਸ਼ੁਕਰਾਨਾ ਕਰੀਏ ਕਿ ਮਾਲਕਾ, ਅਸੀਂ ਕਲਯੁਗ ਜੀਵ ਹਾਂ, ਸਾਥੋਂ ਕਈ ਪ੍ਰਕਾਰ ਦੀਆਂ ਗਲਤੀਆਂ ਹੁੰਦੀਆਂ ਨੇ, ਤੁਸੀਂ ਬਖਸ਼ਣ ਯੋਗ ਹੈ, ਤੁਸੀਂ ਬਖਸ਼ਣ ਯੋਗ ਆ, ਤੁਸੀਂ ਹੀ ਸਾਡੇ ਤੇ ਤਰਸ ਕਰੋ। ਇਹ ਜੋ ਜੀਵ ਪਾਣੀ ਦੇ ਅੰਦਰ ਘਰ-ਬਾਰ ਜੋ ਰੁੜ ਰਹੇ ਨੇ ਜਾਂ ਮਨੁੱਖਤਾ ਨੂੰ ਪਰੇਸ਼ਾਨੀ ਆ ਰਹੀ ਹੈ, ਇਹ ਗੁਰੂ ਪਿਆਰੇ ਮੇਰਾ ਮਾਲਕ ਕਿਸੇ ਨੂੰ ਬੁਰਾ ਵਕਤ ਨਹੀਂ ਦਿੰਦਾ। ਇਹ ਇੱਕ ਖਾਸ ਆਪਾਂ ਧਿਆਨ ਨਾਲ ਗੱਲ ਸੁਣ ਲਈਏ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਸਤਿਗੁਰ ਸਭਨਾ ਦਾ ਭਲਾ ਮਨਾਈਦਾ। ਕੀ ਕਹਿ ਰਹੀ ਹੈ ਗੁਰਬਾਣੀ? ਪਾਤਸ਼ਾਹ ਕੀ ਕਹਿ ਰਹੇ ਨੇ? ਸਤਿਗੁਰ ਸਭਨਾ ਦਾ ਭਲਾ ਮਨਾਈਦਾ, ਤਿਸ ਦਾ ਬੁਰਾ ਕਿਉ ਹੋਏ।
ਉਹ ਸਾਡਾ ਅਕਾਲ ਪੁਰਖ ਪਿਤਾ ਪਰਮਾਤਮਾ ਮਾਤਾ ਪਿਤਾ ਹੈ, ਕਿਉਂਕਿ ਇਹ ਸਾਨੂੰ ਸੇਧ ਗੁਰਬਾਣੀ ਦੇ ਰਹੀ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਹੇ ਨੇ। ਗੁਰਬਾਣੀ ਦੇ ਅੰਦਰ ਫਰਮਾਨ ਹੈ ਕਿ ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾ ਪਉ ਕੇਹਾ ਕਾੜਾ ਜੀਉ। ਤਾਂ ਗੁਰੂ ਪਿਆਰੇ, ਫਿਰ ਸਾਨੂੰ ਡਰ ਕਾਹਦਾ ਹੈ? ਉਹਦੀ ਰਜ਼ਾ ਦੇ ਵਿੱਚ ਹੈ, ਉਹਦੇ ਭਾਣੇ ਦੇ ਅੰਦਰ ਹੈ। ਤਾਂ ਗੁਰੂ ਪਿਆਰੇ, ਆਪਾਂ ਜੋ ਵਿਚਾਰ ਕਰ ਰਹੇ ਸੀ ਉਸ ਵਿਚਾਰ ਤੇ ਆਈਏ ਕਿ ਮੇਰਾ ਮਾਲਕ ਸਾਨੂੰ ਉੱਦਮ ਕਰਨ ਵਾਸਤੇ ਕਹਿ ਰਿਹਾ। ਭਾਵ ਇੱਕ ਉਪਰਾਲਾ ਕਰ, ਤੂੰ ਮਨ ਦੇ ਅੰਦਰ ਇੱਕ ਆਪਣੀ ਚੰਗਿਆੜੀ ਨੂੰ ਜਗਾ ਕਿ ਮੈਂ ਮਾਲਕ ਦੇ ਦਰਸ਼ਨ ਕਰਨੇ ਆ, ਮੈਂ ਆਪਣਾ ਜਨਮ ਮਰਨ ਖਤਮ ਕਰਨਾ ਹੈ। ਇੱਕ ਭਾਵਨਾ ਉਠਾ ਆਪਣੇ ਮਨ ਦੇ ਅੰਦਰ। ਜਾਂ ਆਪਾਂ ਗੁਰਬਾਣੀ ਦੇ ਅਨੁਸਾਰ ਇੱਕ ਸ਼ਬਦ ਹੈ, ਗੁਰਬਾਣੀ ਆਪਾਂ ਨੂੰ ਦੱਸ ਰਹੀ ਹੈ ਪਿਤਾ ਪਰਮਾਤਮਾ ਕਿ ਤੂੰ ਇੱਕ ਕਦਮ ਪੁੱਟ, ਇੱਕ ਕਦਮ ਪੁੱਟ, ਮੇਰਾ ਮਾਲਕ ਤੈਨੂੰ ਕਰੋੜਾਂ ਕਦਮ ਲੈਣ ਆ ਜਾਏਗਾ। ਉਹ ਕਿਵੇਂ? ਸਤਿਗੁਰ ਫਰਮਾਨ ਕਰ ਰਹੇ ਨੇ, ਚਰਨ ਸਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈੜ ਆਗੇ ਹੋਈ ਲੇਤ ਹੈ। ਇਹ ਗੁਰਬਾਣੀ ਸੱਚ ਕਹਿ ਰਹੀ ਹੈ ਗੁਰੂ ਪਿਆਰਿਓ। ਇੱਥੇ ਵੀ ਮੇਰਾ ਮਾਲਕ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ, ਇਹ ਆਪਾਂ ਨੂੰ ਫਰਮਾਨ ਕਰ ਰਹੇ ਨੇ। ਭਾਵ ਅਸੀਂ ਉਪਰਾਲਾ ਕਰੀਏ, ਉਦਮ ਕਰੀਏ, ਇੱਕ ਕਦਮ ਅੱਗੇ ਵਧਾਈਏ ਗੁਰੂ ਪਿਆਰੇ, ਮੇਰਾ ਮਾਲਕ ਕਰੋੜਾਂ ਕਦਮ ਲੈਣ ਆ ਜਾਂਦਾ। ਇੱਕ ਨਹੀਂ ਹੈ, ਕੋਈ 100 ਹਜ਼ਾਰਾਂ ਨਹੀਂ ਹੈ, ਕਰੋੜਾਂ ਦੀ ਗੱਲ ਕਰ ਰਿਹਾ ਮੇਰਾ ਮਾਲਕ। ਪਰ ਅਸੀਂ ਉਪਰਾਲਾ ਤਾਂ ਕਰੀਏ, ਕੋਸ਼ਿਸ਼ ਤਾਂ ਕਰੀਏ। ਤਾਂ ਗੁਰੂ ਪਿਆਰਿਓ, ਅੱਗੇ ਗੱਲ ਆ ਜਾਂਦੀ ਹੈ ਇਸ਼ਨਾਨ ਦੀ। ਸਤਿਗੁਰ ਕੀ ਫਰਮਾਨ ਕਰ ਰਹੇ ਨੇ? ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਹੁਣ ਇੱਥੇ ਵਿਚਾਰ ਹੈ ਗੁਰੂ ਪਿਆਰਿਓ, ਇੱਕ ਇਹ ਸਿਸਟਮ ਆ ਸਾਡਾ ਜੋ ਬੰਦੇ ਦਾ ਇੱਕ ਦਿਨਚਰਿਆ ਹੈ ਜੋ ਇਸ ਸ਼ਬਦ ਦੇ ਅੰਦਰ। ਇਸ ਤੋਂ ਪਹਿਲਾਂ ਵੀ ਕੱਲ੍ਹ ਵਿਚਾਰ ਹੋਈ ਸੀ ਗੁਰਦੁਆਰਾ ਸਾਹਿਬ ਦੂਸਰੇ, ਉੱਥੇ ਵੀ ਇਹ ਵਿਚਾਰ ਹੋਈ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੇ। ਹੁਣ ਅੱਗੇ ਉੱਦਮ ਦੀ ਗੱਲ ਕਰ ਰਿਹਾ ਮੇਰਾ ਮਾਲਕ, ਕਹਿੰਦਾ ਉੱਦਮ ਕਰਕੇ ਤੂੰ ਸਰੋਵਰ ਦੇ ਵਿੱਚ ਇਸ਼ਨਾਨ ਕਰ। ਜੋ ਸਤਿਗੁਰਾਂ ਨੇ ਬਖਸ਼ਿਆ ਸਾਨੂੰ ਸਰੋਵਰ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਹੁਣ ਇੱਥੇ ਵਿਚਾਰ ਉੱਠਦੀ ਹੈ ਇੱਕ ਕਿ ਅਸੀਂ ਹਰ ਰੋਜ਼ ਅੰਮ੍ਰਿਤਸਰ ਜਾ ਸਕਦੇ ਹਾਂ, ਅਸੀਂ ਹਰ ਰੋਜ਼ ਉੱਥੇ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰ ਸਕਦੇ ਹਾਂ। ਬੜੇ ਦੂਰ ਦੁਰੇਡੇ ਬੈਠੇ ਹਾਂ, ਆਪਣੇ ਤੋਂ ਵੀ ਜ਼ਿਆਦਾ ਦੂਰ ਦੁਰੇਡੇ ਸੰਗਤਾਂ ਬੈਠੀਆਂ ਨੇ, ਵਿਦੇਸ਼ਾਂ 'ਚ ਬੈਠੀਆਂ ਨੇ।
ਫਿਰ ਉਹ ਕਿਵੇਂ ਇਸ਼ਨਾਨ ਕਰ ਸਕਦੀਆਂ ਨੇ, ਉੱਥੇ ਕਿਵੇਂ ਜਾ ਸਕਦੀਆਂ ਨੇ? ਇੱਥੇ ਮੇਰਾ ਮਾਲਕ ਗੁਰੂ ਪਿਆਰਿਓ ਸਾਨੂੰ ਧਿਆਨ ਦੇਣਾ ਚਾਹੀਦਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਅੰਦਰ ਦੀ ਗੱਲ ਕਰ ਰਿਹਾ, ਇਹ ਸਰੀਰ ਦੇ ਅੰਦਰ ਦੀ ਗੱਲ ਕਰ ਰਹੇ ਨੇ। ਸਰੀਰ ਦੇ ਅੰਦਰ ਦੀ ਕੀ ਗੱਲ ਕਰ ਰਹੇ ਨੇ ਕਿ ਤੇਰੇ ਇਸ ਬੰਦੇ ਦੇ ਸਰੀਰ ਦੇ ਅੰਦਰ ਸਭ ਕੁਛ ਘਰ ਮੈਂ ਬਾਹਰ ਨਾਹੇ, ਸਭ ਕੁਛ ਘਰ ਮੈਂ ਬਾਹਰ ਨਾਹੇ, ਬਾਹਰ ਢੋਲੇ ਸੋ ਭਰਮ ਭੁਲਾਏ। ਕਹਿੰਦਾ ਇਸ ਸਰੀਰ ਦੇ ਅੰਦਰ ਜੋ ਤੂੰ ਖੋਜਣਾ ਚਾਹੁੰਦਾ ਬੰਦਿਆ, ਇਸ ਸਰੀਰ ਦੇ ਅੰਦਰ ਹੈ। ਜੋ ਤੈਨੂੰ ਬਾਹਰੋਂ ਚੀਜ਼ਾਂ ਦਿਸ ਰਹੀਆਂ ਨੇ, ਇਹ ਤੇਰੇ ਸਰੀਰ ਦੇ ਅੰਦਰ ਹੈ। ਜੇ ਅਸੀਂ ਬਾਹਰੋਂ ਅੰਮ੍ਰਿਤਪਾਨ ਕੀਤਾ ਹੈ, ਅੰਮ੍ਰਿਤ ਛਕਿਆ ਹੈ, ਜਲ ਛਕਿਆ ਹੈ, ਉਹ ਵੀ ਸਾਡੇ ਅੰਦਰ ਹੈ ਅੰਮ੍ਰਿਤ। ਔਰ ਜੇ ਸਰੋਵਰ ਦੀ ਗੱਲ ਕਰੀਏ, ਉਹ ਵੀ ਇਹ ਸਰੀਰ ਦੇ ਅੰਦਰ ਹੈ। ਉਹ ਕਿਹਦੇ ਵਾਸਤੇ ਆ? ਇੱਕ ਜਿਹੜੀ ਸਾਡੀ ਬਾਡੀ ਦਿਸ ਰਹੀ ਹੈ, ਇਹ ਤੋਂ ਇਲਾਵਾ ਗੁਰੂ ਪਿਆਰੇ ਇੱਕ ਹੋਰ ਸਾਡਾ ਸਰੀਰ ਹੈ, ਉਹ ਹੈ ਮਨ। ਉਹਨੂੰ ਸੂਖਸ਼ਮ ਬਾਡੀ ਕਹਿੰਦੇ ਨੇ। ਉਹਦੇ ਵਾਸਤੇ ਮੇਰੇ ਮਾਲਕ ਨੇ ਸਾਰੇ ਪ੍ਰਬੰਧ ਕੀਤੇ ਨੇ। ਜੋ ਅਸੀਂ ਸੰਸਾਰ ਦੇ ਵਿੱਚ ਦੇਖ ਰਹੇ ਹਾਂ, ਸਾਰਾ ਕੁਛ ਸਰੀਰ ਦੇ ਅੰਦਰ ਹੈ। ਨੌ ਦਰਵਾਜ਼ੇ ਜੋ ਆਪਾਂ ਖਿੜਕੀਆਂ ਦਰਵਾਜ਼ਿਆਂ ਮਕਾਨਾਂ ਦੇ ਰੱਖਦੇ ਹਾਂ, ਇਹ ਖਿੜਕੀ ਦਰਵਾਜ਼ੇ ਵੀ ਮਕਾਨ ਦੇ ਅੰਦਰ ਹੈ, ਇਹ ਸਰੀਰ ਦੇ ਅੰਦਰ ਹੈ। ਜੇ ਆਪਾਂ ਗੱਲ ਕਰੀਏ ਗੁਰੂ ਪਿਆਰਿਓ ਦਰਬਾਰ ਸਾਹਿਬ ਦੀ, ਨਕਸ਼ੇ ਦੀ ਗੱਲ ਕਰੀਏ, ਪੰਜਵੇਂ ਪਾਤਸ਼ਾਹ ਜੀ ਨੇ ਕੋਈ ਬਾਹਰੋਂ ਨਕਸ਼ਾ ਨਹੀਂ ਬਣਾਇਆ। ਉਹ ਅਕਾਲ ਪੁਰਖ ਪਿਤਾ ਪ੍ਰਮਾਤਮਾ ਦੇ ਆਦੇਸ਼ਾਂ ਦੇ ਅਨੁਸਾਰ ਇਹ ਨਕਸ਼ਾ ਵੀ ਸਾਡੇ ਸਰੀਰ ਦਾ ਹੈ, ਸਾਡੇ ਮਸਤਕ ਦਾ ਹੈ ਦਰਬਾਰ ਸਾਹਿਬ ਦਾ ਨਕਸ਼ਾ ਵੀ। ਸਾਡੇ ਅੰਦਰ ਭਵਜਲ ਸਰੋਵਰ ਵੀ ਹੈ। ਤਾਂ ਕੀ ਨਹੀਂ ਗੁਰੂ ਪਿਆਰੇ ਸਰੀਰ ਦੇ ਅੰਦਰ? ਤਾਂ ਸਾਨੂੰ ਖੋਜਣ ਦੀ ਲੋੜ ਹੈ। ਸਾਨੂੰ ਗੁਰਬਾਣੀ ਪੜ੍ਹ ਕੇ ਅੰਦਰ ਸਾਡੇ ਖੋਜ ਕਰਨੀ ਆ, ਅਸੀਂ ਅੰਦਰ ਉਤਰਨਾ ਹੈ। ਜਿੱਥੇ ਆਪਾਂ ਪੰਕਤੀਆਂ ਪੜ੍ਹਦੇ ਹਾਂ ਅਰਦਾਸ ਦੇ ਵਿੱਚ, ਉੱਥੇ ਵੀ ਇਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅਰਦਾਸਾਂ ਦੇ ਵਿੱਚ ਸਾਨੂੰ ਜੋ ਸਾਡੇ ਪੁਰਾਤਨ ਸਿੱਖਾਂ ਨੇ ਅਰਦਾਸ ਅੱਗੇ ਵਧਾਈ ਹੈ, ਉਹਦੇ ਵਿੱਚ ਵੀ ਲਿਖਿਆ ਹੈ, ਜੋ ਪ੍ਰਭ ਕੋ ਮਿਲਵੋ ਚਵੈ, ਖੋਜ ਸ਼ਬਦ ਮੈਂ ਲੇ। ਹੁਣ ਸਾਡੇ ਅੰਦਰ ਸ਼ਬਦ ਵੀ ਚੱਲਦਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਸ਼ਬਦ ਹੈ, ਇਹਨਾਂ ਨੂੰ ਪੜ੍ਹ ਕੇ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਸਰੀਰ ਦੇ ਅੰਦਰ ਕੀ ਕੀ ਚੀਜ਼ ਹੈ। ਸਾਡੇ ਅੰਦਰ ਸ਼ਬਦ, ਨਾਮ, ਅਨਹਦ ਬਾਣੀ ਇਸ ਸਰੀਰ ਦੇ ਅੰਦਰ ਚੱਲਦੀ ਹੈ।
ਗੁਰਬਾਣੀ ਦਾ ਫਰਮਾਨ ਹੈ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਬਰਮੰਡ, ਬਰਮੰਡ ਦਾ ਮਤਲਬ ਜੋ ਸੰਸਾਰ ਜਿੰਨਾ ਵੀ ਆਪਾਂ ਦੇਖ ਰਹੇ ਹਾਂ, ਇਹਦੇ ਅੰਦਰ ਕੋਰਟ ਅਦਾਲਤਾਂ ਜਿੰਨੀਆਂ ਵੀ ਹੈ, ਸਾਰਾ ਕੁਝ, ਸਰੋਵਰ, ਮਾਨ ਸਰੋਵਰ ਜਿੰਨੇ ਵੀ ਇਹਦੇ ਅੰਦਰ ਹੈ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪਰ ਜਿਹੜਾ ਗੁਰਮੁਖ ਪਿਆਰਾ ਖੋਜ ਕਰੂਗਾ, ਜਿਹੜਾ ਗੁਰਮੁਖ ਪਿਆਰਾ ਖੋਜੂਗਾ, ਆਪਣੇ ਅੰਦਰ ਉਤਰੂਗਾ, ਤਾਂ ਗੁਰੂ ਪਿਆਰਿਓ ਉਹਨੂੰ ਇਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਸਾਰੀਆਂ ਚੀਜ਼ਾਂ ਉਹਨੂੰ ਮਿਲ ਜਾਣੀਆਂ ਨੇ। ਹੁਣ ਆਪਾਂ ਵਿਚਾਰ ਕਰੀਏ ਕਿ ਸਾਡੇ ਅੰਦਰ ਸਰੋਵਰ ਵੀ ਹੈ, ਸਾਡੇ ਅੰਦਰ ਅੰਮ੍ਰਿਤ ਜਲ ਦਾ ਖੂਹ ਵੀ ਹੈ, ਉਹ ਅਸੀਂ ਕਿਵੇਂ ਕੱਢ ਕੇ ਪੀਣਾ ਹੈ? ਇਹ ਵੀ ਪੰਕਤੀਆਂ ਗੁਰੂ ਸਾਹਿਬ ਦੇ ਅੰਦਰ ਦਰਜ ਨੇ। ਅੰਤਰ ਖੂਟਾ ਅੰਮ੍ਰਿਤ ਭਰਿਆ। ਅੰਤਰ ਦਾ ਮਤਲਬ ਸਾਡੇ ਅੰਦਰ, ਇਸ ਸਰੀਰ ਦੇ ਅੰਦਰ 517 ਅੰਗ ਤੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਗੁਰੂ ਪਿਆਰਿਓ, ਅੰਮ੍ਰਿਤ ਖੂਟਾ ਅੰਤਰ ਭਰਿਆ, ਸਬਦੇ ਕਾਢ ਪੀਏ ਪਨਹਾਰੀ। ਕਹਿੰਦਾ ਤੂੰ ਅੰਦਰ ਦਾ ਜਿਹੜਾ ਤੇਰਾ ਸ਼ਬਦ ਚੱਲਦਾ ਹੈ, ਉਹ ਸ਼ਬਦ ਦੀ ਵਿਚਾਰ ਕਰ। ਉਹ ਸ਼ਬਦ ਹੈ ਕੀ ਹੈ, ਉਹ ਨਾਮ ਹੈ ਕੀ ਹੈ, ਤੇ ਉਹ ਸ਼ਬਦ ਦੀ ਵਿਚਾਰ ਕਰਕੇ ਖੋਜ ਕਰ। ਉਹ ਸ਼ਬਦ ਨੂੰ ਪੜ੍ਹ ਕੇ ਜਿਹੜਾ ਤੇਰਾ ਅੰਦਰ ਅੰਮ੍ਰਿਤ ਦਾ ਖੂਹ ਪਿਆ ਆ, ਉੱਥੋਂ ਸਬਦੇ ਕਾਢ ਪੀਏ ਪਨਹਾਰੀ। ਪਨਹਾਰੀ ਦਾ ਮਤਲਬ ਆਪਾਂ ਨੂੰ ਕਹਿ ਰਿਹਾ ਗੁਰੂ ਪਿਆਰੇ, ਹੇ ਬੰਦਿਆ, ਹੇ ਜੀਵ, ਤੂੰ ਸ਼ਬਦ ਦੀ ਵਿਚਾਰ ਕਰ। ਸ਼ਬਦ ਦੀ ਵਿਚਾਰ ਕਰਕੇ ਤੂੰ ਆ ਤੇਰੇ ਅੰਦਰ ਜਿਹੜਾ ਖੂਟਾ, ਖੂਹ ਦਾ, ਖੂਟੇ ਦਾ ਮਤਲਬ ਇੱਕ ਕਟੋਰਾ ਕਹਿ ਲਈਏ ਜਾਂ ਖੂਹ ਕਹਿ ਲਈਏ, ਉਹ ਅੰਮ੍ਰਿਤ ਦੇ ਬਾਟੇ ਤੇਰੇ ਅੰਦਰ ਭਰੇ ਪਏ ਨੇ, ਤੂੰ ਉਹਨਾਂ ਨੂੰ ਕੱਢ ਕੇ ਪੀ। ਪਰ ਪੀਣਾ ਕਿਵੇਂ ਆ? ਪੀਵਾਂਗੇ ਤਾਂ ਤਾਂ ਗੁਰੂ ਪਿਆਰਿਓ, ਜੇ ਸਾਨੂੰ ਅੰਦਰ ਦੀ ਖੋਜ ਅਸੀਂ ਕੀਤੀ ਹੋਊਗੀ, ਜੇ ਅਸੀਂ ਸ਼ਬਦ ਦੀ ਖੋਜ ਕੀਤੀ ਹੋਊਗੀ, ਜੇ ਅਸੀਂ ਗੁਰਬਾਣੀ ਪੜ੍ਹ ਕੇ ਕੋਈ ਵਿਚਾਰ ਕੀਤੀ ਹੋਊਗੀ, ਜਾਂ ਅਸੀਂ ਸਤਿਕਾਰਯੋਗ ਸਾਡੇ ਜੋ ਗ੍ਰੰਥੀ ਸਿੰਘ ਹਮੇਸ਼ਾ ਬਾਣੀ ਪੜ੍ਹਦੇ ਨੇ, ਬੜੇ ਸਤਿਕਾਰ ਤੇ ਪਿਆਰ ਨਾਲ ਪੜ੍ਹਦੇ ਨੇ, ਉਹਨਾਂ ਤੋਂ ਕਿਤੇ ਪੁੱਛਿਆ ਹੋਊਗਾ ਆ ਕੇ ਕਿ ਜਿਹੜੀ ਤੁਸੀਂ ਆਹ ਪੰਕਤੀ ਉਚਾਰ ਗਏ, ਜਿਹੜਾ ਅੰਦਰ ਖੂਹ ਦੀ ਗੱਲ ਕਰ ਰਿਹਾ ਮੇਰਾ ਮਾਲਕ, ਇਹਦੇ ਬਾਰੇ ਦੱਸੋ ਸਾਨੂੰ ਕਿ ਅੰਦਰ ਸਾਡੇ ਉਹ ਕਿੱਥੇ ਪਿਆ ਬਾਟਾ, ਕਿੱਥੇ ਪਿਆ ਅੰਮ੍ਰਿਤ ਜਲ ਉਹ ਜਿਹੜਾ ਅਸੀਂ ਰੋਜ਼ ਕੱਢ ਕੇ ਪੀਏ, ਔਰ ਕਿਹੜੇ ਸ਼ਬਦ ਨੇ ਜਿਹੜੇ ਸਾਡੇ ਅੰਦਰ ਚੱਲਦੇ ਨੇ। ਪਰ ਨਹੀਂ ਗੁਰੂ ਪਿਆਰੇ, ਇਸ ਬੰਦੇ ਨੇ ਕਦੇ ਵਿਚਾਰ ਨਹੀਂ ਕੀਤੀ, ਕਦੇ ਖੋਜ ਨਹੀਂ ਕੀਤੀ, ਸਿਰਫ ਇੱਕ ਰੱਟੇ ਲਾਏ ਨੇ, ਤੋਤਾ ਰੱਟਾ ਲਾਇਆ ਹੈ ਕਿ ਅਸੀਂ ਗੁਰੂ ਘਰ ਆਉਣਾ ਹੈ, ਬਸ ਇੱਕ ਸਪੀਕਰ ਦੀ ਆਵਾਜ਼ ਆ ਰਹੀ ਹੈ ਘਰਾਂ 'ਚ, ਹਾਂ ਗ੍ਰੰਥੀ ਸਿੰਘ ਗੁਰਬਾਣੀ ਪੜ੍ਹ ਰਿਹਾ। ਇੰਨਾ ਸਾਨੂੰ ਪਤਾ ਹੈ ਕਿ ਗੁਰੂ ਘਰ ਦੇ ਵਿੱਚ ਬਾਣੀ ਚੱਲ ਰਹੀ ਹੈ, ਜਾਂ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਇੰਨਾ ਸਾਨੂੰ ਜ਼ਰੂਰ ਪਤਾ।
ਪਰ ਸਾਡੇ ਗੁਰੂ ਪਿਆਰਿਓ, ਮਾਲਕ ਨੇ ਸਾਨੂੰ ਭੇਜਿਆ ਸੀ ਕਿਸੇ ਹੋਰ ਕੰਮ ਵਾਸਤੇ, ਅਸੀਂ ਕਰ ਹੋਰ ਰਹੇ ਹਾਂ। ਸਾਡੇ ਮਾੜੇ ਭਾਗ ਨੇ ਗੁਰੂ ਪਿਆਰਿਓ, ਕਿਉਂ ਇਹ ਮੌਕਾ ਸਾਨੂੰ ਵਾਰ-ਵਾਰ ਨਹੀਂ ਮਿਲਣਾ, ਇਹ ਇਨਸਾਨੀ ਜਾਮਾ ਸਾਨੂੰ ਵਾਰ-ਵਾਰ ਨਹੀਂ ਮਿਲਣਾ। ਇਹ ਬੜੀ ਮਿਹਨਤ ਦੇ ਨਾਲ ਮਿਲਿਆ ਹੈ। ਮੇਰੇ ਮਾਲਕ ਨੇ ਅਰਦਾਸਾਂ ਸੁਣੀਆਂ ਨੇ। ਹੁਣ ਕੱਲ੍ਹ ਹੀ ਇੱਕ ਆਪਾਂ ਸੀਨ ਦੇਖੀ ਹੈ YouTube ਤੇ, ਜੋ ਕਿ ਛੋਟੇ ਛੋਟੇ ਜੀਵ, ਛੋਟੇ ਛੋਟੇ ਜੀਵ ਜੋ ਕੁੱਤੀ ਦੇ ਬੱਚੇ ਆਪਣੀ ਇੱਕ ਪੱਥਰ ਤੇ ਲਈ ਬੈਠੀ ਆ। ਉਹ ਇਹੋ ਜਿਹੇ ਸੀਨ ਗੁਰੂ ਪਿਆਰੇ, ਉਹ ਵੀ ਇੱਕ ਜਾਨਵਰ ਨੇ, ਉਹ ਕਿਸੇ ਨੂੰ ਕਹਿ ਨਹੀਂ ਸਕਦੇ ਕੁਛ ਕਿ ਸਾਨੂੰ ਪਾਣੀ ਚੋਂ ਕੱਢ ਲਓ, ਲੇਕਿਨ ਉਹ ਸਾਰਾ ਸੀਨ ਦੇਖ ਰਹੀ ਹੈ ਕਿ ਮੇਰੀ ਕੋਈ ਮਦਦ ਕਰੇ। ਲੇਕਿਨ ਸਾਰਿਆਂ ਨੂੰ ਆਪਣੋ ਆਪਣੀ ਪਈ ਹੈ ਇੱਥੇ ਗੁਰੂ ਪਿਆਰਿਓ, ਲੇਕਿਨ ਮਦਦ ਕਰਨੇ ਵਾਲਾ ਮੇਰਾ ਅਕਾਲ ਪੁਰਖ ਪਿਤਾ ਪਰਮਾਤਮਾ ਹੈ। ਇਸੇ ਤਰ੍ਹਾਂ ਹੀ ਅਸੀਂ ਵੀ ਇਸੇ ਤਰ੍ਹਾਂ ਫਸੇ ਹੋਵਾਂਗੇ ਗੁਰੂ ਪਿਆਰਿਓ ਕਿਸੇ ਇਸ ਜਾਨਵਰ ਦੀ ਜੂਨੀ ਦੇ ਵਿੱਚ। ਤਾਂ ਇਸ ਤਰ੍ਹਾਂ ਜਦੋਂ ਜੀਵ ਫਸਿਆ ਹੁੰਦਾ ਹੈ ਜਾਂ ਕੋਈ ਜੀਵ ਫਸਿਆ ਗੁਰੂ ਪਿਆਰੇ, ਉਹਦੀ ਮੇਰਾ ਮਾਲਕ ਫਿਰ ਅਰਦਾਸ ਸੁਣਦਾ ਹੈ, ਉਹਦੀ ਬੇਨਤੀ ਸੁਣਦਾ ਹੈ, ਫਿਰ ਕੋਈ ਉਪਰਾਲਾ ਕਰਦਾ, ਫਿਰ ਉੱਦਮ ਕਿਸੇ ਜੀਵ ਨੂੰ ਭੇਜਦਾ ਹੈ। ਤਾਂ ਗੁਰੂ ਪਿਆਰੇ, ਇਸੇ ਤਰ੍ਹਾਂ ਸਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਹੈ। ਅਸੀਂ ਵੀ ਕਿਸੇ ਜੂਨੀ ਦੇ ਵਿੱਚ ਸੀਗੇ, ਸਾਡੀ ਅਰਦਾਸ ਮੇਰੇ ਮਾਲਕ ਨੇ ਸੁਣੀ ਹੈ। ਸੁਣ ਕੇ ਵੀ ਤਰਸ ਕਰਕੇ ਗੁਰੂ ਪਿਆਰਿਓ ਫਿਰ ਸਾਨੂੰ ਇਨਸਾਨੀ ਜਾਮਾ ਦੇਤਾ, ਆਹ ਬੰਦਾ ਬਣਾਤਾ, ਇਨਸਾਨ ਬਣਾਤਾ, ਔਰ ਨਾਲੇ ਬਹੁਤ ਸਾਰੀਆਂ ਤਾਕਤਾਂ ਦੇ ਕੇ ਭੇਜਤਾ ਕਿ ਜਾ ਹੁਣ ਤੂੰ ਨਾ ਇਹ ਸਾਹ, ਜਿਹੜੇ ਸਾਹ ਨੇ ਇਹ ਲੈ ਜਾ, ਕਿੰਨੇ ਤੈਨੂੰ ਚਾਹੀਦੇ ਨੇ ਇਹ ਲੈ ਜਾ, ਪਰ ਤੂੰ ਆਪਣਾ ਇਹਨਾਂ ਜੂਨੀਆਂ ਤੋਂ ਬਚਣ ਵਾਸਤੇ ਉੱਦਮ ਕਰੀਂ, ਉਪਰਾਲਾ ਕਰੀਂ, ਸੰਗਤ ਕਰੀਂ, ਗੁਰੂ ਘਰ ਆਈਂ। ਇਹ ਸਾਨੂੰ ਉਪਦੇਸ਼ ਗੁਰੂ ਸਾਹਿਬ ਨੇ ਦੇ ਕੇ ਭੇਜਿਆ ਹੈ। ਔਰ ਮਾਤਾ ਦੇ ਗਰਭ ਦੇ ਵਿੱਚ 9 ਮਹੀਨੇ ਸਾਨੂੰ ਟ੍ਰੇਨਿੰਗ ਦੇ ਕੇ ਭੇਜਿਆ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਕਿ ਬੰਦਿਆ, ਤੂੰ ਕਿਹੜਾ ਵਪਾਰ ਕਰਨਾ ਜਾ ਕੇ, ਤੂੰ ਕਿਵੇਂ ਤੂੰ ਵਪਾਰ ਕਰਨਾ ਜਾ ਕੇ, ਤੇਰਾ ਮੁੱਖ ਕੰਮ ਕਿਹੜਾ ਹੈ? ਪਰ ਇਹ ਇਨਸਾਨ ਨੇ ਗੁਰੂ ਪਿਆਰਿਓ, ਅੱਜ ਆਪਾਂ ਝਾਤੀ ਮਾਰੋ ਤਾਂ ਇਹ ਵਾਪਸ ਫੇਰ ਚਾਹੁੰਦਾ ਹੈ ਕਿ ਮੈਂ ਜੂਨੀਆਂ 'ਚ ਚਲੇ ਜਾਵਾਂ। ਕੋਈ ਉਪਰਾਲਾ ਨਹੀਂ, ਕੋਈ ਉੱਦਮ ਨਹੀਂ, ਤਾਂ ਗੁਰੂ ਪਿਆਰਿਓ ਫਿਰ ਵਾਪਸ ਦੁਨੀਆ 'ਚ ਜਾਣਾ ਤੈਅ ਹੈ। ਕਿਉਂ ਨਾ ਅਸੀਂ ਚੌਥੇ ਪਾਤਸ਼ਾਹ ਜੀ ਦਾ ਫਰਮਾਨ ਜੋ ਪੜ੍ਹਨ ਦੀ ਕੋਸ਼ਿਸ਼ ਕਰੀਏ ਕਿ ਉਹਨਾਂ ਨੇ ਗੱਲ ਕੀਤੀ ਹੈ, ਸਾਨੂੰ ਸਮਝਾਉਣਾ ਕਰਦੇ ਨੇ। ਕਹਿੰਦਾ ਕਿ ਤੂੰ ਨਾਮ ਰੂਪ ਅੰਮ੍ਰਿਤ ਸਰ ਸਰੋਵਰ ਦੇ ਵਿੱਚ ਤੂੰ ਟੁੱਬੀਆਂ ਮਾਰ ਜਾਂ ਉਹਦੇ ਵਿੱਚ ਨਹਾ।
ਕੀ ਕਹਿ ਰਿਹਾ? ਨਾਮ ਸਰੋਵਰ, ਨਾਮ ਰੂਪ ਸਰੋਵਰ ਦੀ ਗੱਲ ਕਰ ਰਿਹਾ। ਕਿਉਂਕਿ ਆਪਾਂ ਵਿਚਾਰ ਕੀਤੀ ਸੀ, ਰੋਜ਼ ਅੰਮ੍ਰਿਤਸਰ ਅਸੀਂ ਜਾ ਨਹੀਂ ਸਕਦੇ, ਉਹ ਵੀ ਸਾਡਾ ਸਤਿਕਾਰਯੋਗ ਸਰੋਵਰ ਹੈ, ਉਹ ਵੀ ਗੁਰਾਂ ਦਾ ਦਿੱਤਾ ਹੋਇਆ ਹੈ, ਉੱਥੇ ਵੀ ਸਾਡੇ ਪਾਪ ਮਨ ਦੇ ਤੇ ਤਨ ਦੇ ਲਹਿੰਦੇ ਨੇ, ਪਰ ਉੱਥੇ ਅਸੀਂ ਹਮੇਸ਼ਾ ਜਾ ਨਹੀਂ ਸਕਦੇ। ਤਾਂ ਸਾਨੂੰ ਇੱਕ ਜਰੀਆ, ਸਾਨੂੰ ਇੱਕ ਰਸਤਾ ਦੱਸਿਆ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਕਿ ਤੂੰ ਨਾਮ ਰੂਪੀ ਸਰੋਵਰ ਦੇ ਅੰਦਰ ਨਹਾ, ਰੋਜ਼ ਨਹਾ। ਹੁਣ ਉਹ ਕਿੱਥੇ ਆ? ਜਿਹੜਾ ਨਾਮ ਰੂਪੀ ਸਰੋਵਰ ਹੈ, ਉਹ ਹੈ ਕਿੱਥੇ ਆ? ਸਾਨੂੰ ਇਹ ਪਤਾ ਨਹੀਂ ਹੈ। ਸਿਰਫ ਅਸੀਂ ਇੰਨਾ ਹੀ ਆ ਸਾਨੂੰ ਪਤਾ ਕਿ ਅਸੀਂ ਆਉਣਾ ਹੈ ਗੁਰੂ ਘਰ, ਮੱਥਾ ਟੇਕਣਾ, ਪਰਿਕਰਮਾ ਕਰਨੀ, ਅਰਦਾਸ ਹੋ ਗਈ, ਚਲੇ ਜਾਣਾ, ਆਪਣੇ ਧੰਦਿਆਂ 'ਚ ਮਸਤ ਹੋ ਜਾਣਾ। ਲੇਕਿਨ ਗੁਰਬਾਣੀ ਕੀ ਕਹਿੰਦੀ ਹੈ, ਸਾਨੂੰ ਕੁਝ ਪਤਾ ਨਹੀਂ। ਗੁਰਬਾਣੀ ਕਹਿ ਰਹੀ ਕਿ ਨਾਮ ਰੂਪੀ, ਨਾਮ ਰੂਪ ਜਿਹੜਾ ਤੇਰੇ ਅੰਦਰ ਅੰਮ੍ਰਿਤ ਦਾ ਸਰੋਵਰ ਆ, ਉਹਦੇ ਵਿੱਚ ਨਹਾ, ਕਿਉਂਕਿ ਹਰ ਮੰਦਰ ਇਹੋ ਸਰੀਰ ਹੈ। ਇਹ ਸਰੀਰ ਹੈ ਤੇਰਾ, ਇਹ ਮੰਦਰ ਹੈ, ਇਹਦੇ ਅੰਦਰ ਮੇਰਾ ਮਾਲਕ ਬੈਠਾ ਹੈ। ਤਾਂ ਉਹ ਸਰੋਵਰ ਦੇ ਵਿੱਚ ਨਹਾਉਣ ਵਾਸਤੇ ਮੇਰਾ ਮਾਲਕ ਗੱਲ ਕਰ ਰਿਹਾ, ਉਹ ਅਸੀਂ ਕਿਵੇਂ ਨਹਾਉਣਾ ਹੈ, ਉਹਨੂੰ ਕੋਈ ਕਰਨਾ ਨਹੀਂ ਚਾਹੁੰਦਾ। ਉਹਨੂੰ ਇੱਥੇ ਵੀ ਆਪਾਂ ਗੁਰੂ ਘਰ ਜਪਾਉਣੇ ਆ ਤਾਂ ਜਪਣਾ ਨਹੀਂ ਚਾਹੁੰਦਾ ਕੋਈ। ਤਾਂ ਗੁਰੂ ਪਿਆਰਿਓ, ਫਿਰ ਮਾਲਕ ਦੀ ਇਹ 'ਚ ਕੀ ਗਲਤੀ ਹੈ? ਫਿਰ ਅਸੀਂ ਦੋਸ਼ ਦਿੰਦੇ ਹਾਂ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਕਿ ਅਸੀਂ ਤੇਰਾ ਕੀ ਬੁਰਾ ਕਰਤਾ। ਉਹ ਗੁਰੂ ਪਿਆਰੇ, ਇਹਦਾ ਤਾਂ ਬੁਰਾ ਅਸੀਂ ਕੀ ਕਰ ਸਕਦੇ ਹਾਂ? ਅਸੀਂ ਆਪਣੇ ਆਪ ਨੂੰ ਹੀ ਖੂਹ ਦੇ ਵਿੱਚ ਡਿੱਗ ਰਹੇ ਹਾਂ। ਅਸੀਂ ਆਪਣੇ ਆਪ ਹੀ ਅਸੀਂ ਨਰਕਾਂ ਦੇ ਵਿੱਚ ਜਾਣ ਨੂੰ ਤਿਆਰ ਹੋ ਰਹੇ ਹਾਂ ਗੁਰੂ ਪਿਆਰਿਓ। ਜੇ ਇਹਨਾਂ ਤੋਂ ਬਚਣਾ ਹੈ ਤਾਂ ਗੁਰਬਾਣੀ ਨੂੰ ਪੜ੍ਹੋ, ਵਿਚਾਰੋ ਕਿ ਗੁਰਬਾਣੀ ਪਿਤਾ ਪ੍ਰਮਾਤਮਾ ਸਾਨੂੰ ਕੀ ਕਹਿ ਰਿਹਾ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਤੂੰ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ ਕੇ ਤੂੰ ਕਿਸੇ ਪਾਸੇ ਨਾ ਭੱਜ, ਕਿਤੇ ਇਹ ਤਨ ਦਾ ਸਰੀਰ ਇਸ਼ਨਾਨ ਕਰਾਉਣ ਵਾਸਤੇ ਬਾਥਰੂਮਾਂ 'ਚ ਨਾ ਭੱਜ। ਸਾਡੀ ਆਦਤ ਹੈ, ਅਸੀਂ ਉੱਠਦੇ ਹਾਂ, ਉੱਠਣ ਸਾਰ ਘੜੀ ਦੇਖਦੇ ਹਾਂ ਕਿ ਮੈਂ ਲੇਟ ਹੋ ਗਿਆ, ਫਟਾਫਟ ਤੌਲੀਆ ਕੱਸਾ ਉਠਾਇਆ, ਬਾਥਰੂਮ 'ਚ ਵੜ ਜਾਂਦੇ ਹਾਂ ਇਸ ਸਰੀਰ ਨੂੰ ਧੋਣ ਵਾਸਤੇ। ਗੁਰੂ ਪਿਆਰਿਓ, ਪਹਿਲਾਂ ਮੇਰਾ ਮਾਲਕ ਕਹਿ ਰਿਹਾ, ਜੋ ਪਹਿਲੀ ਪੰਕਤੀ ਆਪਾਂ ਪੜ੍ਹ ਲਈਏ, ਭਲਕੇ, ਭਲਕੇ ਦਾ ਮਤਲਬ ਸਵੇਰੇ, ਭਲਕੇ ਉੱਠ ਹਰ ਨਾਮ ਧਿਆਵੇ। ਭਲਕੇ ਦਾ ਮਤਲਬ ਸਵੇਰੇ ਤੂੰ ਉੱਠ, ਸਵੇਰੇ ਉੱਠ ਕੇ ਨਾਮ ਰੂਪੀ ਸਰੋਵਰ ਦੇ ਵਿੱਚ ਡੁਬਕੀਆਂ ਮਾਰ। ਉਹ ਕੀ ਹੈ, ਉਹ ਕਿਵੇਂ ਮਾਰਨੀਆਂ ਸੀ, ਉਹ ਹੁਣ ਸੁਣੋ ਧਿਆਨ ਨਾਲ ਗੁਰੂ ਪਿਆਰਿਓ। ਜਿਸ ਤਰ੍ਹਾਂ ਜਦੋਂ ਸਾਡੀ ਨੀਂਦ ਖੁੱਲ੍ਹ ਜਾਂਦੀ ਹੈ, ਕਿਸੇ ਟਾਈਮ ਵੀ ਖੁੱਲ੍ਹੇ, ਆਪਣੇ ਧੰਦਿਆਂ ਦੇ ਅਨੁਸਾਰ, ਕੋਈ 4 ਵਜੇ, 5 ਵਜੇ, 3 ਵਜੇ, ਪਰ ਜਦੋਂ ਵੀ ਨੀਂਦ ਖੁੱਲ੍ਹਦੀ ਹੈ, ਉਦੋਂ ਗੁਰੂ ਪਿਆਰਿਓ ਉਸੇ ਟਾਈਮ ਬੈੱਡ ਤੇ ਜਾਂ ਬਿਸਤਰੇ ਤੇ, ਮੰਜੇ ਤੇ ਜਾਂ ਕੁਰਸੀ ਤੇ ਬਹਿ ਕੇ ਉੱਥੇ ਹੀ ਨੇਤਰ ਬੰਦ ਕਰ ਲਓ। ਨੇਤਰ ਬੰਦ ਕਰਕੇ ਨਾਮ ਰੂਪ ਦੀ ਗੱਲ ਕੀਤੀ ਹੈ ਮੇਰੇ ਮਾਲਕ ਨੇ, ਨਾਮ ਦੇ ਵਿੱਚ ਚੁੱਭੀਆਂ ਮਾਰ। ਹੁਣ ਨਾਮ ਕੀ ਹੈ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਨਾਮ ਹੈ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼, ਸੱਚ ਦੀ ਆਵਾਜ਼। ਉਹ ਮਾਲਕ ਨੂੰ ਯਾਦ ਕਰ ਔਰ ਉਹਦਾ ਜੋ ਦਰਸਾਇਆ ਹੋਇਆ ਤਰੀਕਾ ਹੈ, ਜੋ ਸਾਨੂੰ ਮੰਤਰ ਦਿੱਤਾ ਹੋਇਆ, ਉਹ ਮੰਤਰ ਦੇ ਰਾਹੀਂ ਇਸ ਸਰੋਵਰ ਦੇ ਵਿੱਚ ਟੁੱਭੀਆਂ ਮਾਰ, ਜਿਹੜਾ ਸਾਡੇ ਅੰਦਰ ਸਰੋਵਰ ਹੈ। ਉਹ ਕਿਵੇਂ ਮਾਰਨੀਆਂ ਨੇ? ਨੇਤਰ ਬੰਦ ਕਰਕੇ ਗੁਰੂ ਪਿਆਰੇ ਬੈਠ ਜਾ ਔਰ ਮੁਖ ਤੋਂ ਉਚਾਰੀ ਜਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਦੋਂ ਅਸੀਂ ਇਸ ਤਰ੍ਹਾਂ 10 ਮਿੰਟ, 15 ਮਿੰਟ ਉੱਥੇ ਬੈਠੇ ਬੈਠੇ ਅਸੀਂ ਇਸ ਸ਼ਬਦ ਨੂੰ ਉਚਾਰਾਂਗੇ, ਤਾਂ ਮੇਰੇ ਮਾਲਕ ਨੇ ਕਿਰਪਾ ਕਰਨੀ ਹੈ ਇੱਥੇ। ਇੱਥੇ ਸਾਡੇ ਮਨ ਨੇ ਫਿਰ ਇਸ਼ਨਾਨ ਕਰਨਾ ਹੈ, ਨਾਮ ਰੂਪੀ ਸਰੋਵਰ ਦੇ ਅੰਦਰ ਇਸ਼ਨਾਨ ਕਰਨਾ। ਫਿਰ ਉਹ ਕਿਹੜਾ ਸਰੋਵਰ ਕਿੱਥੇ? ਸਾਡੇ ਅੰਦਰ ਹੈ। ਫਿਰ ਜਦੋਂ ਆਹ 15 ਮਿੰਟ, 10 ਮਿੰਟ ਅਸੀਂ ਸਵੇਰੇ ਉੱਠਦੇ ਸਾਰ ਲਾਵਾਂਗੇ, ਤਾਂ ਇਹ ਕੀ ਹੋ ਗਿਆ? ਇਹ ਮਨ ਦਾ ਇਸ਼ਨਾਨ ਹੋ ਗਿਆ ਸਰੋਵਰ ਦੇ ਵਿੱਚ। ਉਹ ਤੋਂ ਬਾਅਦ ਗੁਰੂ ਪਿਆਰੇ ਉੱਠ, ਉੱਠ ਕੇ ਆਪਣਾ ਬਾਥਰੂਮ ਜਾ, ਇਹ ਸਰੀਰ ਦਾ ਜੋ ਵੀ ਸ਼ੁੱਧਤਾ ਕਰਨੀ ਹੈ ਕਰ, ਸੁਸਤੀ ਦੂਰ ਕਰ, ਫੇਰ ਲਾ ਤੂੰ ਸਿਮਰਨ ਤੇ। ਪਿਤਾ ਪਰਮਾਤਮਾ ਕਹਿ ਰਿਹਾ, ਦਿਨਚਰਿਆ ਸਾਡੀ ਗੁਰੂ ਪਿਆਰਿਓ ਇਹ। ਫੇਰ ਤੂੰ 10-15 ਮਿੰਟ ਲਾ, ਉਹ ਤੋਂ ਬਾਅਦ ਜਲ ਪਾਣੀ ਛਕ ਲਾ, ਫੇਰ ਤੂੰ ਪੰਜਾਂ ਬਾਣੀ ਦਾ ਨਿਤਨੇਮ ਕਰੇਗਾ, ਫੇਰ ਸਾਨੂੰ ਸੂਝੀ ਪੈ ਜੇਗੀ ਤੇ ਗੁਰੂ ਸਾਨੂੰ ਕੀ ਕਹਿ ਰਹੇ ਨੇ, ਮੇਰਾ ਮਾਲਕ ਸਾਨੂੰ ਕੀ ਕਹਿ ਰਿਹਾ। ਪੰਜਾਂ ਬਾਣੀਆਂ, ਜੋ ਪੰਜ ਬਾਣੀਆਂ ਦਾ ਸਾਨੂੰ ਉਪਦੇਸ਼ ਹੈ, ਪੰਜ ਬਾਣੀਆਂ ਸਾਨੂੰ ਕੀ ਕਹਿ ਰਹੀਆਂ ਨੇ। ਗੁਰੂ ਪਿਆਰਿਓ, ਪੰਜ ਬਾਣੀਆਂ ਪੜ੍ਹਦੇ ਪੜ੍ਹਦੇ ਅਸੀਂ ਗੁਰੂ ਪਿਆਰਿਓ ਸੱਚਖੰਡ ਜਾ ਸਕਦੇ ਹਾਂ। ਪੰਜ ਬਾਣੀਆਂ ਦਾ ਵੱਡੀ ਗੱਲ ਹੈ, ਖਾਲੀ ਜਪਜੀ ਸਾਹਿਬ ਪੜ੍ਹਦੇ ਪੜ੍ਹਦੇ ਹੀ ਅਸੀਂ ਸੱਚਖੰਡ ਜਾ ਸਕਦੇ ਹਾਂ। ਜੇ ਅਸੀਂ ਜਪਜੀ ਸਾਹਿਬ ਪਾਠ ਨੂੰ ਸਹੀ ਤਰੀਕੇ ਸੇ ਕਰੀਏ, ਕਿਉਂਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਜਪਜੀ ਸਾਹਿਬ ਦੇ ਅੰਦਰ ਚਾਰ ਖੰਡ ਨੇ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ। ਪੰਜਵਾਂ ਕੀ ਆ? ਸੱਚਖੰਡ। ਗੁਰੂ ਸਾਹਿਬ ਫਰਮਾਨ ਕਰਦੇ ਨੇ ਜਪਜੀ ਸਾਹਿਬ ਦੇ ਅੰਦਰ, ਪਹਿਲਾਂ ਤੂੰ ਧਰਮ ਖੰਡ, ਇਹਨੂੰ ਕਮਾ ਕੇ ਇਹਨੂੰ ਛੱਡ ਦੇ, ਇਹ ਤੋਂ ਅੱਗੇ ਹੋ ਜਾ। ਅਗਲਾ ਕੀ ਆ? ਗਿਆਨ ਖੰਡ। ਫਿਰ ਤੂੰ ਗਿਆਨ ਲੈ, ਪ੍ਰਚੰਡ ਗਿਆਨ ਲੈ। ਆਹ ਦ੍ਰਿਸ਼ਟਮਾਨ ਦਾ ਗਿਆਨ ਨਹੀਂ ਹੈ, ਪ੍ਰਚੰਡ ਗਿਆਨ ਜੋ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਆ, ਇਹ ਜੋ ਗਿਆਨ ਦੇ ਰਹੇ ਨੇ, ਹਰ ਕੀ ਕਥਾ ਕਹਿੰਦੇ ਇਹਨੂੰ, ਇਹ ਗਿਆਨ ਲੈ। ਜਦੋਂ ਇਹ ਗਿਆਨ ਮਿਲ ਗਿਆ ਤੈਨੂੰ, ਫਿਰ ਤੂੰ ਸਰਮਖੰਡ ਦੇ ਵਿੱਚ ਜਾ, ਫਿਰ ਤੇਰੇ ਸਰੀਰ ਦੀ ਜਿਹੜੀ ਬਣਤ ਹੈ, ਜਿਹੜਾ ਤੇਰਾ ਸਰੀਰ ਹੈ, ਜਿਹੜਾ ਤੇਰਾ ਮਨ ਹੈ, ਇਹ ਬੜਾ ਸੁੰਦਰ ਹੋ ਜਾਣਾ, ਇਹ ਬੜਾ ਪਿਆਰਾ ਹੋ ਜਾਣਾ, ਮਾਲਕ ਨੂੰ ਚੰਗਾ ਲੱਗੂਗਾ ਇਹ। ਤਾਂ ਇਹਦੇ ਜਿਹੜੇ ਮਨ ਦੇ ਉੱਤੇ ਜੇ ਵਿਕਾਰਾਂ ਦੀ ਮੈਲ ਲੱਗੀ ਆ, ਇਹ ਸਾਰੀ ਉਤਰ ਜਾਣੀ ਹੈ ਗੁਰੂ ਪਿਆਰਿਓ। ਜਦੋਂ ਸਰਮਖੰਡ ਦੇ ਵਿੱਚ ਤੂੰ ਭਗਤੀ ਕਰੇਗਾ ਜਾ ਕੇ, ਫਿਰ ਅਗਲਾ ਚੌਥਾ ਆ ਗਿਆ ਕਰਮਖੰਡ। ਕਰਮਖੰਡ, ਜਦੋਂ ਤਿੰਨਾਂ ਖੰਡਾਂ ਦੇ ਵਿੱਚ ਤੂੰ ਕਮਾਈ ਕਰ ਲਈ, ਫਿਰ ਕਰਮਖੰਡ ਦੇ ਅੰਦਰ ਜਾਏਗਾ। ਕਰਮਖੰਡ ਦੇ ਅੰਦਰ ਮਾਲਕ ਨੇ ਤੇਰੇ ਤੇ ਬਖਸ਼ਿਸ਼ ਕਰਨੀ ਆ ਪੂਰੀ। ਮਾਲਕ ਨੇ ਉਹ ਤਾਕਤ ਤੇਰੇ ਅੰਦਰ ਝੋਕ ਦੇਣੀ ਆ, ਜੋ ਕਿ ਆਪਾਂ ਅਕਸਰ ਸੰਸਾਰ ਦੇ ਅੰਦਰ ਕੀ ਕਰਦੇ ਹਾਂ, ਕੋਈ ਵੀ ਆਪਾਂ ਸ਼ੁਭ ਕੰਮ ਕਰਨਾ ਹੋਵੇ ਜਾਂ ਕੋਈ ਆਪਣਾ ਮਕਾਨ ਬਣਾ ਰਹੇ ਹਾਂ ਜਾਂ ਕਿਸੇ ਚੀਜ਼ ਦਾ ਕੋਈ ਸ਼ੁਭ ਕੰਮ ਕਰਨਾ, ਆਪਾਂ ਕੋਈ ਸ਼ੁਰੂਆਤ ਕਰਨੀ ਹੋਵੇ, ਉੱਥੇ ਆਪਾਂ ਕੀ ਕਹਿੰਦੇ ਹਾਂ? ਕਿਸੇ ਚੰਗੇ ਗੁਰਮੁਖ ਨੂੰ ਲਿਆਓ, ਜਿਹਦੇ ਹੱਥਾਂ ਦੇ ਵਿੱਚ ਤਾਕਤ ਹੋਵੇ, ਜਿਹਦੇ ਬੋਲਾਂ ਦੇ ਵਿੱਚ ਤਾਕਤ ਹੋਵੇ, ਉਹਨੂੰ ਲਿਆ ਕੇ ਉਹ ਤੋਂ ਉਦਘਾਟਨ ਕਰਾਓ, ਉਹ ਤੋਂ ਨੀਂਹ ਪੱਥਰ ਰਖਾਓ। ਉਹ ਕੌਣ ਨੇ? ਉਹ ਕਰਮਖੰਡ ਦੇ ਵਿੱਚ ਪਹੁੰਚੇ ਹੋਏ ਨੇ। ਕਰਮਖੰਡ ਦੇ ਵਿੱਚ ਮੇਰਾ ਮਾਲਕ ਬਖਸ਼ਿਸ਼ ਕਰਦਾ ਹੈ। ਜਦੋਂ ਮਾਲਕ ਨੇ ਬਖਸ਼ਿਸ਼ ਕਰਤੀ ਚਾਰਾਂ ਖੰਡਾਂ ਦੇ ਅੰਦਰ, ਤਾਂ ਫਿਰ ਪੰਜਵਾਂ ਆ ਜਾਂਦਾ ਸੱਚਖੰਡ। ਫਿਰ ਦਾਖਲ ਹੋ ਜਾ ਸੱਚਖੰਡ ਦੇ ਅੰਦਰ। ਜੇ ਬਾਣੀ ਪੜ੍ਹ ਕੇ ਹੀ, ਬਹੁਤ ਸਾਰੇ ਕਹਿੰਦੇ ਨੇ ਕਿ ਬਾਣੀ ਪੜ੍ਹ ਕੇ, ਬਾਣੀ ਪੜ੍ਹਨਾ ਜ਼ਰੂਰੀ ਨਹੀਂ, ਕਿ ਜ਼ਰੂਰੀ ਹੈ। ਬਹੁਤ ਸਾਰੇ ਕਹਿੰਦੇ ਨੇ ਕਿ ਸਿਮਰਨ ਕਰਨਾ ਕੀ ਜ਼ਰੂਰੀ ਹੈ, ਗੁਰਬਾਣੀ ਪੜ੍ਹ ਕੇ ਹੀ ਸੱਚਖੰਡ ਪਹੁੰਚ ਜਾਵਾਂਗੇ। ਤਾਂ ਆਹ ਤਰੀਕੇ ਨਾਲ ਪਹੁੰਚ ਜਾ, ਪਹੁੰਚ, ਜਪਜੀ ਸਾਹਿਬ ਪੜ੍ਹ ਕੇ ਤੂੰ ਸੱਚਖੰਡ ਪਹੁੰਚ ਜਾ। ਹੁਣ ਪੰਜਾਂ ਬਾਣੀਆਂ ਦਾ ਮਤਲਬ ਕੀ ਹੈ? ਜਦੋਂ ਅਸੀਂ ਜਪਜੀ ਸਾਹਿਬ ਪੜ੍ਹ ਕੇ ਸੱਚਖੰਡ 'ਚ ਦਾਖਲ ਹੋ ਗਏ, ਇਹਦਾ ਮਤਲਬ ਅਸੀਂ ਮਾਲਕ ਦੇ ਦਰਸ਼ਨ ਕਰ ਲਏ। ਜਦੋਂ ਮਾਲਕ ਦੇ ਦਰਸ਼ਨ ਕਰ ਲਏ, ਫਿਰ ਅਗਲਾ ਜਿਹੜਾ ਸਾਡਾ ਜਿਹੜਾ ਪੰਜਾਂ ਬਾਣੀਆਂ ਦਾ ਨਿਤਨੇਮ ਆ, ਉਹ ਕੀ ਹੈ? ਜਾਪ ਸਾਹਿਬ। ਹੁਣ ਜਾਪ ਸਾਹਿਬ, ਜਦੋਂ ਅਸੀਂ ਕਿਸੇ ਇਨਸਾਨ ਨੂੰ ਜਾਂ ਕਿਸੇ ਨੂੰ, ਕਿਸੇ ਚੀਜ਼ ਨੂੰ ਦੇਖਾਂਗੇ, ਫੇਰ ਹੀ ਉਹਦੀ ਵਡਿਆਈ ਕਰ ਸਕਦੇ ਹਾਂ, ਫੇਰ ਹੀ ਕਹਿ ਸਕਦੇ ਹਾਂ ਕਿ ਉਹ ਮਨੁੱਖ ਬੜਾ ਚੰਗਾ ਯਾਰ, ਮੈਂ ਉਹਨੂੰ ਮਿਲਿਆ ਸੀਗਾ, ਉਹਦਾ ਸੁਭਾਅ ਬੜਾ ਚੰਗਾ ਹੈ। ਤੇ ਇੱਥੇ ਅਸੀਂ ਮਾਲਕ ਦੇ ਦਰਸ਼ਨ ਕਰਕੇ ਫੇਰ ਹੀ ਅਸੀਂ ਜਾਪ ਸਾਹਿਬ ਦੇ ਅੰਦਰ ਸਤਿਗੁਰਾਂ ਦੀ ਵਡਿਆਈ ਕਰ ਸਕਦੇ ਹਾਂ, ਉਸਤਤ ਕਰ ਸਕਦੇ ਹਾਂ। ਫਿਰ ਕਰ ਉਹਦੇ ਵਿੱਚ ਜਾਪ ਸਾਹਿਬ ਪੜ੍ਹ ਔਰ ਉਹਦੇ ਵਿੱਚ ਉਸਤਤ ਕਰ। ਜਦੋਂ ਅਸੀਂ ਦਰਸ਼ਨ ਕਰ ਲਏ ਮਾਲਕ ਦੇ, ਮਾਲਕ ਦੀ ਉਸਤਤ ਕਰ ਲਈ, ਤੀਸਰੀ ਜਿਹੜੀ ਬਾਣੀ ਹੈ, ਉਹ ਤਵ ਪ੍ਰਸਾਦ ਸਵਈਏ ਆ। ਫਿਰ ਉਹਨੂੰ ਪੜ੍ਹ। ਜਦੋਂ ਅਸੀਂ ਉਹਨੂੰ ਪੜ੍ਹਾਂਗੇ, ਜਦੋਂ ਦਰਸ਼ਨ ਕਰ ਲਏ, ਮਾਲਕ ਦੀ ਵਡਿਆਈ ਕਰ ਲਈ ਅਸੀਂ, ਫਿਰ ਅੱਗੇ ਗੁਰੂ ਸਾਹਿਬ ਕਹਿ ਰਿਹਾ, ਤੂੰ ਪਖੰਡਾਂ ਨੂੰ ਛੱਡ ਦੇ। ਉਹਦੇ ਵਿੱਚ ਸਾਰੇ ਕੀ ਆ? ਪਖੰਡ ਹੈ। ਉਹਦੇ ਵਿੱਚ ਕੀ ਨੇ? ਸਾਰੇ ਪਖੰਡ ਨੇ। ਪਖੰਡ ਛੱਡਣ ਵਾਸਤੇ ਗੁਰਬਾਣੀ ਸਾਨੂੰ ਕਹਿ ਰਹੀ ਆ ਗੁਰੂ ਪਿਆਰਿਓ। ਇਸੇ ਤਰ੍ਹਾਂ ਹੀ ਜਦੋਂ ਪਖੰਡ ਛੱਡਾਂਗੇ ਅਸੀਂ, ਫਿਰ ਚੌਪਈ ਸਾਹਿਬ ਬੇਨਤੀ ਆ ਮਾਲਕ ਮੂਹਰੇ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ। ਫਿਰ ਮਾਲਕ ਮੂਹਰੇ ਬੇਨਤੀ ਕਰ। ਫਿਰ ਜਦੋਂ ਚਾਰ ਬਾਣੀਆਂ ਦੇ ਵਿੱਚ ਤੂੰ ਨਿਕਲ ਜਾਏਗਾ, ਫਿਰ ਪੰਜਵੀਂ ਬਾਣੀ ਆਉਂਦੀ ਹੈ ਆਨੰਦ ਸਾਹਿਬ, ਜਿੱਥੇ ਤੀਸਰੇ ਪਾਤਸ਼ਾਹ ਜੀ ਨੇ 12 ਸਾਲ ਕਮਾਈ ਕਰਕੇ, ਸੇਵਾ ਕਰਕੇ, ਗੁਰਤਾ ਗੱਦੀ ਤੇ ਬੈਠ ਕੇ ਆਨੰਦ ਮਾਣਿਆ। ਫਿਰ ਉਹਨਾਂ ਨੇ ਲਿਖਿਆ ਕਿ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਪਾ ਲਾ ਆਨੰਦ, ਉਤਰ ਜਾ ਅੰਦਰ। ਪਰ ਸਾਡੇ ਇਹ ਕੰਮ ਤਾਂ ਅਸੀਂ ਕਰਨੇ ਨਹੀਂ। ਅਸੀਂ ਤਾਂ ਬਾਣੀ ਤੇ ਉਂਗਲੀਆਂ ਠਾਣੀਆਂ ਨੇ, ਪੜ੍ਹਨ ਵਾਲੇ ਤੇ ਉਂਗਲੀਆਂ ਠਾਣੀਆਂ ਨੇ, ਸਾਡੇ ਕੋਲ ਤਾਂ ਇਹ ਕੰਮ ਹੈ। ਤਾਂ ਗੁਰੂ ਪਿਆਰਿਓ, ਫਿਰ ਕੀ ਬਣੂਗਾ? ਫਿਰ ਸਾਡਾ ਆਉਣ ਦਾ ਕੀ ਫਾਇਦਾ ਇੱਥੇ? ਇਸ ਇਨਸਾਨੀ ਜਾਮਾ ਲੈਣ ਦਾ ਕੀ ਫਾਇਦਾ ਹੈ? ਫਿਰ ਅਸੀਂ ਵਾਪਸ ਨਰਕਾਂ ਦੇ ਵਿੱਚ ਫਿਰ ਚਲੇ ਜਾਵਾਂਗੇ। ਤਾਂ ਸਮਾਂ ਹੋ ਚੁੱਕਿਆ ਗੁਰੂ ਪਿਆਰੇ, ਮੇਰਾ ਮਾਲਕ ਕਿਰਪਾ ਕਰੇ। ਤਾਂ ਆਓ ਆਪਾਂ 2 ਕੁ ਮਿੰਟ ਜਪ ਕਰਕੇ ਫਿਰ ਆਪਾਂ ਆਨੰਦ ਸਾਹਿਬ ਦਾ ਪਾਠ ਕਰਾਂਗੇ ਜੀ। ਸ਼ੁਰੂ ਕਰੋ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।